ਅੱਜ ਦੱਸਦੇ ਹਾਂ ਤੁਹਾਨੂੰ ਦੋਸਤੋ, ਮੁਗਲਾਂ ਨੇ ਭਾਰਤ 'ਤੇ 200 ਸਾਲ ਰਾਜ ਕਿਵੇਂ ਕੀਤਾ, ਉਹਦੇ ਕੀ ਕਾਰਨ ਸੀ ਕਿ ਮੁਗਲ ਭਾਰਤ 'ਤੇ 200 ਸਾਲ ਰਾਜ ਕਰ ਗਏ। ਉਹਦੇ ਤਿੰਨ ਵੱਡੇ ਕਾਰਨ ਸੀ। ਪਹਿਲਾ ਕਾਰਨ, ਮੁਗਲ ਭਾਰਤ ਦੇ ਬਾਰੇ ਇੰਨਾ ਕੋਈ ਵੀ ਨਹੀਂ ਜਾਣਦੇ ਸੀ। ਉਹਨਾਂ ਨੂੰ ਬਸ ਆਪਣਾ ਰਾਜ ਅਫਗਾਨਿਸਤਾਨ 'ਤੇ ਇਰਾਕ ਤੱਕ ਹੀ ਸੀ। ਉਹਨਾਂ ਦਾ ਪਹਿਲਾਂ ਆਕਰਮਣ ਕਰਨ ਦਾ ਕਾਰਨ ਰਾਜਕੁਮਾਰ ਅੰਬੀ ਸੀ, ਜਿਹਦੀ ਮਦਦ ਨਾਲ ਉਹਨਾਂ ਨੇ ਭਾਰਤ 'ਤੇ ਆਕਰਮਣ ਕੀਤਾ ਅਤੇ ਪਹਿਲਾ ਗੱਦਾਰ ਕੋਸ਼ਿਸ਼ ਕੀਤਾ ਉਹਨਾਂ ਨੇ। ਦੂਜਾ ਕਾਰਨ ਵੱਡਾ ਉਹਨਾਂ ਦਾ ਇਹ ਸੀ, ਭਾਰਤ ਦੇ ਜਿਹੜੇ ਰਾਜੇ ਸੀ ਉਹਨਾਂ ਨੂੰ ਆਪਸ ਵਿੱਚ ਲੜਾਉਂਦੇ ਸੀ ਅਤੇ ਉਹਨਾਂ ਦੇ ਜਿਹੜਾ ਰਾਜ ਸੀ ਉਹਨਾਂ 'ਤੇ ਕਬਜ਼ਾ ਕਰ ਲੈਂਦੇ ਸੀ। ਤੀਜਾ ਵੱਡਾ ਕਾਰਨ ਇਹ ਸੀ ਕਿ ਭਾਰਤ ਦੇ ਰਾਜਿਆਂ ਨੂੰ ਆਪਸ ਦੇ ਵਿੱਚ ਲੜਾਉਣ ਦੇ ਨਾਲ ਨਾਲ ਉਹ ਉਹਨਾਂ ਨੂੰ ਆਪਦੀ ਫੌਜ ਵਿੱਚ ਭਰਤੀ ਕਰਦੇ ਸੀ ਅਤੇ ਵੱਡੇ ਵੱਡੇ ਅਹੁਦਿਆਂ 'ਤੇ ਰੱਖਦੇ ਸੀ, ਤਾਂ ਕਿ ਜੋ ਉਹਨਾਂ ਦੇ ਖਿਲਾਫ ਉਹ ਖੜ੍ਹੇ ਨਾ ਹੋ ਸਕਣ ਅਤੇ ਨਾ ਹੀ ਕੋਈ ਵੱਡੀ ਜੰਗ ਦਾ ਐਲਾਨ ਕਰ ਸਕਣ। ਇਹ ਵੱਡੇ ਤਿੰਨ ਕਾਰਨ ਸੀ ਜਿਹੜੇ ਕਿ ਮੁਗਲ ਸਾਡੇ 'ਤੇ 200 ਸਾਲ ਰਾਜ ਕਰ ਗਏ, ਨਹੀਂ ਤਾਂ ਇੰਨਾ ਚਿਰ ਰਾਜ ਨਹੀਂ ਕਰ ਸਕਦੇ ਸੀ, ਕਿਉਂਕਿ ਸਾਡੇ ਰਾਜਿਆਂ ਦੇ ਕਾਰਨ ਹੀ ਇਹ ਸਾਡੇ 'ਤੇ 200 ਸਾਲ ਰਾਜ ਕੀਤਾ ਉਹਨਾਂ ਨੇ। ਜੇ ਇਹੋ ਜਿਹੀਆਂ ਵੀਡੀਓ ਹੋਰ ਦੇਖਣੀਆਂ ਤਾਂ ਸਾਡੇ ਪੇਜ ਨੂੰ ਕਰੋ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਭੇਜੋ ਅੱਗੇ, ਤਾਂ ਜੋ ਤੁਹਾਨੂੰ ਇਹੋ ਜਿਹੀਆਂ ਹੋਰ ਵੀਡੀਓ ਭੇਜ ਸਕੀਏ।